ਕੋਈ ਕੋਈ ਐਸਡੀਐਮ ਸਾਹਿਬ ਕੋਈ ਨਹੀਂ ਆਇਆ।
ਨਹੀਂ ਆਇਆ ਜੀ।
ਅਸੀਂ ਜੇ ਮੰਡੀ ਜਾਂਦੇ ਆ, ਅਸੀਂ ਭਾਵੇਂ ਉੱਥੇ ਜਾਂਦੇ ਆ, ਸਿਰਫ ਇੱਕ ਗੇੜਾ ਕੱਢਣ ਹੀ ਜਾਣਾ, ਅਗਲਿਆਂ ਨੂੰ ਉੱਥੇ ਪਤਾ ਹੋਵੇ। ਪਰ ਸਾਡੇ ਵਿੱਚੋਂ ਕੋਈ ਵੀ ਬੰਦਾ ਕੋਈ ਸ਼ਰਾਰਤ ਨਹੀਂ ਕਰੂਗਾ, ਕਿਸੇ ਨੂੰ ਕੋਈ ਕਹੂਗਾ ਨਹੀਂ ਕੁਛ ਵੀ, ਜਿੰਨਾ ਚਿਰ ਕਿਸੇ ਨੂੰ ਕੋਈ ਕਿਹਾ ਨਹੀਂ ਜਾਂਦਾ।
ਜੀ।
ਨਾ ਕਿਸੇ ਨੂੰ ਕਿਸੇ ਨੇ ਕੋਈ ਆਪਣੇ ਤੌਰ ਤੇ ਗਾਲ ਕੱਢਣੀ ਹੈ, ਨਾ ਕਿਸੇ ਨੇ ਕੋਈ ਸੋਟੀ ਮਾਰਨੀ ਆ।
ਠੀਕ ਹੈ ਜੀ।
ਸਿਰਫ ਇਹ ਉਹਨਾਂ ਨੂੰ ਇੱਕ ਗੇੜਾ ਕੱਢ ਕੇ ਪਤਾ ਲੱਗੇ ਕਿ ਲੋਕੀ ਲਾਮਬੰਦ ਹੋ ਗਏ ਆ।
ਕਿ ਪੰਜਾਬੀ ਭਾਈਚਾਰਾ ਇਕੱਠਾ ਹੋ ਗਿਆ ਹੈ।
ਹਾਂ, ਵੀ ਪੰਜਾਬੀ ਭਾਈਚਾਰਾ ਇਕੱਠਾ।
ਸਾਨੂੰ ਸਾਡਾ ਇਹ ਕਲਚਰ ਹੀ ਨਹੀਂ ਅਸੀਂ ਕਿਸੇ ਨਾਲ ਧੱਕਾ ਕਰੀਏ। ਠੀਕ ਆ, ਸਾਡੇ ਨਾਲ ਜ਼ਿਆਦਤੀ ਹੋਈ ਆ, ਪਰ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਦ ਆਪਣਾ ਕੋਈ ਨੁਮਾਇੰਦਾ ਸੱਦੋ, ਸਾਡਾ ਸਾਡੀ ਗੱਲ ਸੁਣੋ ਆ ਕੇ।
ਹਾਂਜੀ।
ਇਹ ਗੱਲ ਨਹੀਂ ਸੁਣਦੇ, ਧੁੱਪੇ ਖੜੇ ਸਦਾਈ ਸੁਣੋ ਲੋਕੀ। ਜੇ ਪਿੰਡਾਂ ਤੋਂ ਆਏ ਆ ਜਾਂ ਅਸੀਂ ਤੁਸੀਂ ਆ ਸ਼ਹਿਰ ਤੋਂ ਇਕੱਠੇ ਹੋਏ ਆ, ਅਸੀਂ ਕਮਰੇ ਤਾਂ ਹੈ ਨਹੀਂ। ਨਾਲੇ ਤੁਹਾਡਾ ਬੱਚਾ ਮਾਰਦਾ, ਨਾਲੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਸੇ ਬਿਲਕੁਲ, ਬਿਲਕੁਲ। ਨਾ ਸਾਡੀ ਕੋਈ ਸੁਣਵਾਈ ਹੋ ਰਹੀ ਆ, ਨਾਲੇ ਤੁਹਾਡਾ ਬੱਚਾ ਮਾਰਤਾ।
ਜੇ ਜੇ ਅਸੀਂ ਕਹੀਏ ਕਿ ਐਸਡੀਐਮ ਜਾਂ ਡੀਸੀ ਨੇ ਆ ਕੇ ਕੋਈ ਸਵਾਰਨਾ ਤੇ ਸਵਾਰਨਾ ਉਹਨਾਂ ਨੇ ਕੁਛ ਨਹੀਂ। ਤੁਸੀਂ ਆਪਣੇ ਤੌਰ ਤੇ ਨਿਸ਼ਾਨਦੇਹੀ ਕਰੋ ਆਪਣੇ ਇਲਾਕਿਆਂ ਦੀ, ਕਿਹੜਾ ਪੰਚ, ਸਰਪੰਚ ਜਾਂ ਐਮਸੀ ਜਾਂ ਐਮਐਲਏ ਵੋਟਾਂ ਬਣਾ ਬਣਾ ਕੇ ਦਿੰਦਾ ਤੇ ਪ੍ਰਵਾਸੀਆਂ ਨੂੰ ਰੱਖਦਾ ਘਰਾਂ ਦੇ ਵਿੱਚ। ਉਹਨੂੰ ਆਪਣੇ ਤੌਰ ਤੇ ਕਹੋ ਜਿਹੜੇ ਕਲੋਨੀਆਂ ਬਣਾ ਬਣਾ ਕੇ ਦਿੰਦੇ ਆ, ਤੇ ਜੇ ਨਹੀਂ ਹਟਦੇ ਤਾਂ ਫਿਰ ਉਹਨਾਂ ਦੀ ਛਿੱਤਰ ਪਰੇਡ ਕਰੋ। ਕੋਈ ਨਹੀਂ, ਇੱਕ ਵਾਰੀ ਫਿਰ ਅੰਦਰ ਚਲ ਜਾਂਗੇ, ਕੋਈ ਫਰਕ ਨਹੀਂ ਪੈਣਾ।
ਸੋ ਨਿਹਾਲ।
ਵਾਰਦਾਤਾਂ ਹੋ ਰਹੀ ਆ, ਹਰ ਰੋਜ਼ ਵਾਰਦਾਤ ਹੋ ਰਹੀ ਹੈ। ਜਿਹੜੇ ਘਰ ਇੱਥੇ ਉਹਨਾਂ ਨੂੰ ਦਿੰਦੇ ਆ ਨਾ, ਉਹਨਾਂ ਦਾ ਹੀ ਬਾਈਕਾਟ ਕਰੋ। ਆਪਣੇ ਆਪਣੇ ਗੁਆਂਢੀਆਂ ਨੂੰ ਸਮਝਾਓ, ਨਹੀਂ ਤਾਂ ਇਹ ਤੁਹਾਨੂੰ ਘਰਾਂ ਵਿੱਚ ਵਸਣ ਨਹੀਂ ਦੇਣਗੇ, ਤੁਹਾਨੂੰ ਘਰ ਵੇਚਣੇ ਪੈਣੇ ਇੱਥੇ।
ਬਾਬਾ ਜੀ, ਸਭ ਤੋਂ ਪਹਿਲਾਂ ਦੇਖੋ, ਪੰਜਾਬੀ ਭਾਈਚਾਰਾ ਹਰ ਪਾਸੇ ਮਸ਼ਹੂਰ ਆ ਤੇ ਇਹ ਇਹ ਹੁਣ ਵੀ ਹੁਣ ਵੀ ਅਸੀਂ ਇਹਨਾਂ ਨੂੰ ਕੱਢ ਕੇ ਰਾਜੀ ਆ।
ਅਸੀਂ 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 ਪਿੰਡਾਂ ਵਿੱਚ ਬੈਠੇ ਆ, ਸਾਂਭ ਲਾਂਗੇ। ਨਹੀਂ ਜਾਣੇ ਸ਼ਹਿਰਾਂ ਵਿੱਚ, ਤੁਹਾਡਾ ਜ਼ਿਆਦਾ ਬੁਰਾ ਹਾਲ ਹੈ।
ਇਹ ਗੱਲ ਸਹੀ ਆ, ਇਹ ਸੱਚ ਆ ਗੱਲ ਇਹ।
ਦੇ ਕੇ ਜਾਓ। ਤੇ ਜੇ ਤੁਸੀਂ ਨਾ ਸੁਣੋ, ਅੱਜ ਨਾ ਤੁਹਾਡਾ ਜ਼ਿਆਦਾ ਬੁਰਾ ਹੋਣਾ ਸ਼ਹਿਰ ਵਾਲਿਆਂ ਦਾ, ਤੇ ਸ਼ਹਿਰ ਵਾਲੇ ਇਕੱਠੇ ਹੋ ਕੇ ਬੰਦੇ ਬਣ ਗਏ।
ਸਾਡੇ ਕੰਮ ਖੋਲੇ ਲਾ ਬਾਬਾ ਜੀ ਇਹਨਾਂ ਨੇ। ਪੰਜਾਬੀਆਂ ਦਾ ਪੂਰਾ ਵਰਲਡ ਡਰਦਾ ਤੇ ਭਈਏ ਨਹੀਂ ਡਰਦੇ।
ਆਓ ਅੱਗੇ ਲੱਗੋ ਫਿਰ।
ਬਸ ਵਿੱਚ।
ਭਜਾਏ ਇੱਥੋਂ ਬਾਈਪਾਸ ਤੋਂ ਸਾਰੇ।
ਬਾਬਾ ਜੀ, ਉਹਦਾ ਬਹੁਤ ਧੰਨਵਾਦ ਆ ਤੁਹਾਡਾ।
ਗਾੜੀ ਨਾ ਕਰੋ, ਜਾਣਾ ਨਹੀਂ।